ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਰੀਖ 8 ਪੋਹ, ਸਾਲ 1704 ਈਸਵੀ। ਇਹ ਉਹ ਰਾਤ ਸੀ ਜਦੋਂ ਚਮਕੌਰ ਦੀ ਧਰਤੀ ਖੂਨ ਨਾਲ ਸਿੰਜੀ ਪਈ ਸੀ। ਦਿਨ ਦੇ ਉਜਾਲੇ ਵਿੱਚ ਜਿੱਥੇ ਤਲਵਾਰਾਂ ਦੀ ਖੜਕ ਤੇ ਜੈਕਾਰੇ ਗੂੰਜ ਰਹੇ ਸਨ, ਹੁਣ ਉੱਥੇ ਸਿਰਫ ਮੌਤ ਵਰਗਾ ਸੰਨਾਟਾ ਸੀ। ਦਸਮੇਸ਼ ਪਿਤਾ Guru Gobind Singh Ji ਗੜ੍ਹੀ ਛੱਡ ਚੁੱਕੇ ਸਨ, ਪਰ ਪਿੱਛੇ ਰਹਿ ਗਏ ਸਨ ਸ਼ਹੀਦਾਂ ਦੇ ਪਾਵਨ ਸਰੀਰ। Vadde Sahibzade ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਅਤੇ ਪਿਆਰੇ ਸਿੰਘ, ਜਿਨ੍ਹਾਂ ਨੇ ਧਰਮ ਲਈ ਆਪਾ ਵਾਰ ਦਿੱਤਾ ਸੀ, ਉਹ ਖੁੱਲ੍ਹੇ ਅਸਮਾਨ ਹੇਠ ਪਏ ਸਨ। ਮੁਗਲ ਹਕੂਮਤ ਦਾ ਸਖਤ ਪਹਿਰਾ ਸੀ। ਵਜ਼ੀਰ ਖਾਨ ਦਾ ਐਲਾਨ ਸੀ ਕਿ ਇਹਨਾਂ ਬਾਗੀਆਂ ਦਾ ਸਸਕਾਰ ਨਹੀਂ ਹੋਣ ਦੇਣਾ, ਇਹਨਾਂ ਨੂੰ ਇੱਲਾਂ ਕਾਵਾਂ ਨੂੰ ਖਾਣ ਦਿਓ, ਤਾਂ ਜੋ ਲੋਕਾਂ ਵਿੱਚ ਦਹਿਸ਼ਤ ਬੈਠ ਜਾਵੇ। ਪਰ ਜ਼ਾਲਿਮ ਭੁੱਲ ਗਏ ਸੀ ਕਿ ਗੁਰੂ ਦੇ ਸਿੱਖ ਮੌਤ ਤੋਂ ਡਰਨ ਵਾਲੇ ਨਹੀਂ। Chamkaur Sahib ਤੋਂ ਸਿਰਫ 2 ਕੋਹ ਦੀ ਦੂਰੀ ਤੇ ਇੱਕ ਪਿੰਡ ਹੈ, ਰਾਏਪੁਰ। ਇੱਥੇ ਇੱਕ ਗੁਰੂ ਦੀ ਧੀ ਰਹਿੰਦੀ ਸੀ, ਜਿਸ ਦਾ ਨਾਮ ਸੀ Bibi Sharan Kaur. ਕੁਝ ਇਤਿਹਾਸਕਾਰ ਮੰਨਦੇ ਨੇ ਕਿ Guru Gobind Singh Ji ਗੜ੍ਹੀ ਛੱਡਣ ਤੋਂ ਬਾਅਦ ਕੁਝ ਪਲ ਲਈ Bibi Sharan Kaur ਦੇ ਘਰ ਰੁਕੇ ਸਨ ਅਤੇ ਬਚਨ ਕੀਤਾ ਸੀ ਕਿ ਧੀਏ, ਸਾਡੇ ਸਿੰਘਾਂ ਦੀ ਸੇਵਾ ਸੰਭਾਲੀਂ। ਤੇ ਕਈ ਥਾਂ ਜ਼ਿਕਰ ਹੈ ਕਿ ਬੀਬੀ ਜੀ ਨੂੰ ਜਦੋਂ ਪਤਾ ਲੱਗਾ ਕਿ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਤਾਂ ਉਹਨਾਂ ਤੋਂ ਰਿਹਾ ਨਹੀਂ ਗਿਆ। ਉਸ ਵੇਲੇ ਨਾ ਤਾਂ ਉਹਨਾਂ ਕੋਲ ਕੋਈ ਫੌਜ ਸੀ, ਨਾ ਸਾਥੀ, ਸਿਰਫ ਸਿੱਖੀ ਦਾ ਜਜ਼ਬਾ ਸੀ। ਉਹ ਜਾਣਦੇ ਸੀ ਕਿ ਫੜੇ ਜਾਣ ਤੇ ਮੌਤ ਪੱਕੀ ਹੈ, ਪਰ ਉਹਨਾਂ ਨੇ ਸੋਚਿਆ, ਜੇ ਮੇਰੇ ਗੁਰੂ ਦੇ ਲਾਲ ਠੰਡੀ ਜ਼ਮੀਨ ਤੇ ਸੌਂ ਸਕਦੇ ਨੇ, ਤਾਂ ਮੈਂ ਘਰੇ ਕਿਵੇਂ ਬੈਠਾਂ? ਉਹ ਇਕੱਲੀ ਹੀ ਕਫਨ ਅਤੇ ਲੱਕੜਾਂ ਇਕੱਠੀਆਂ ਕਰਨ ਲਈ ਹਨੇਰੀ ਰਾਤ ਵਿੱਚ ਜੰਗਲ ਵੱਲ ਤੁਰ ਪਈ। ਜਦੋਂ Bibi Sharan Kaur ਜੰਗ ਦੇ ਮੈਦਾਨ ਵਿੱਚ ਪਹੁੰਚੀ, ਤਾਂ ਜੋ ਮੰਜ਼ਰ ਉਹਨਾਂ ਨੇ ਦੇਖਿਆ, ਉਹ ਪੱਥਰ ਦਿਲ ਨੂੰ ਵੀ ਰਵਾ ਦੇਣ ਵਾਲਾ ਸੀ। ਹਰ ਪਾਸੇ ਲਾਸ਼ਾਂ ਦੇ ਢੇਰ ਸਨ। ਹਨੇਰੇ ਵਿੱਚ ਇਹ ਪਛਾਣਨਾ ਵੀ ਮੁਸ਼ਕਿਲ ਸੀ ਕਿ ਕਿਹੜਾ ਸਰੀਰ ਸਾਹਿਬਜ਼ਾਦਿਆਂ ਦਾ ਹੈ ਤੇ ਕਿਹੜਾ ਕਿਸੇ ਸਿੰਘ ਦਾ। ਮੁਗਲ ਫੌਜਾਂ ਵੀ ਉੱਥੇ ਹੀ ਮਰੀਆਂ ਪਈਆਂ ਸਨ। ਪਰ ਉਸ ਬਹਾਦਰ ਭੈਣ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਲੱਭਿਆ, ਉਹਨਾਂ ਦੇ ਮੁਖੜਿਆਂ ਤੋਂ ਖੂਨ ਅਤੇ ਮਿੱਟੀ ਸਾਫ਼ ਕੀਤੀ। ਪਰ ਸਿਰਫ ਸਾਹਿਬਜ਼ਾਦੇ ਹੀ ਨਹੀਂ, ਬੀਬੀ ਜੀ ਨੇ ਦੇਖਿਆ ਕਿ ਅਨੇਕਾਂ ਸਿੰਘਾਂ ਦੇ ਸਰੀਰ ਟੁਕੜੇ-ਟੁਕੜੇ ਹੋਏ ਪਏ ਨੇ। ਕਿਸੇ ਦੀ ਬਾਂਹ ਕਿਤੇ ਪਈ ਸੀ, ਕਿਸੇ ਦਾ ਧੜ ਕਿਤੇ। ਬੀਬੀ ਜੀ ਨੇ ਆਪਣੀ ਚੁੰਨੀ ਵਿੱਚ ਜਿੰਨੇ ਵੀ ਹੱਥ, ਪੈਰ ਅਤੇ ਸਰੀਰ ਦੇ ਅੰਗ ਇਕੱਠੇ ਹੋ ਸਕੇ, ਸਭ ਸਮੇਟ ਲਏ। ਉਹਨਾਂ ਦਾ ਮਕਸਦ ਸੀ ਹਰ ਸ਼ਹੀਦ ਦਾ ਸਸਕਾਰ ਹੋਵੇ। ਹੁਣ ਸਭ ਤੋਂ ਵੱਡੀ ਮੁਸੀਬਤ ਸਾਹਮਣੇ ਆਈ। ਸ਼ਹੀਦਾਂ ਦੀ ਗਿਣਤੀ ਜ਼ਿਆਦਾ ਸੀ, ਪਰ ਜੰਗਲ ਵਿੱਚੋਂ ਇਕੱਲੀ ਔਰਤ ਲਈ ਸੁੱਕੀਆਂ ਲੱਕੜਾਂ ਇਕੱਠੀਆਂ ਕਰਨੀਆਂ ਬਹੁਤ ਔਖੀਆਂ ਸਨ। ਸਮਾਂ ਘੱਟ ਸੀ, ਮੁਗਲ ਗਸ਼ਤ ਕਰ ਰਹੇ ਸਨ। ਬੀਬੀ ਜੀ ਨੇ ਜਿੰਨੀਆਂ ਕੁ ਵੀ ਲੱਕੜਾਂ ਮਿਲੀਆਂ, ਉਹਨਾਂ ਦਾ ਇੱਕ ਢੇਰ ਲਾਇਆ ਅਤੇ ਇੱਕ ਸਾਂਝੀ ਚਿਖਾ ਤਿਆਰ ਕੀਤੀ। ਸਾਰੇ ਸ਼ਹੀਦਾਂ ਦੇ ਪਾਵਨ ਸਰੀਰ ਉਸੇ ਇੱਕੋ ਚਿਖਾ ਤੇ ਰੱਖ ਦਿੱਤੇ। ਪਰ ਹਾਏ ਓ ਰੱਬਾ, ਲੱਕੜਾਂ ਇੰਨੀਆਂ ਘੱਟ ਸਨ ਕਿ ਅੱਧੇ ਸਰੀਰ ਲੱਕੜਾਂ ਦੇ ਉੱਪਰ ਸਨ ਤੇ ਅੱਧੇ ਬਿਨਾਂ ਲੱਕੜਾਂ ਤੋਂ ਹੀ ਸਨ। ਪਰ ਕੋਈ ਚਾਰਾ ਨਹੀਂ ਸੀ। ਬੀਬੀ ਜੀ ਨੇ ਵਾਹਿਗੁਰੂ ਕਹਿ ਕੇ ਚਿਖਾ ਨੂੰ ਲੰਬੂ ਲਾ ਦਿੱਤਾ। ਸੰਗਤ ਜੀ, ਹੁਣ ਧਿਆਨ ਦਿਓ, ਇੱਥੇ ਇਤਿਹਾਸ ਦਾ ਇੱਕ ਬਹੁਤ ਵੱਡਾ ਸੱਚ ਲੁਕਿਆ ਹੈ। ਅਕਸਰ ਅਸੀਂ ਸੁਣਦੇ ਹਾਂ ਕਿ ਬੀਬੀ ਜੀ ਨੇ ਅੱਗ ਵਿੱਚ ਛਾਲ ਮਾਰ ਦਿੱਤੀ ਸੀ, ਪਰ ਪ੍ਰਸਿੱਧ ਸਿੱਖ ਇਤਿਹਾਸਕਾਰ ਗਿਆਨੀ ਗਿਆਨ ਸਿੰਘ ਜੀ ਆਪਣੀ ਕਿਤਾਬ ਤਵਾਰੀਖ ਗੁਰੂ ਖਾਲਸਾ, ਭਾਗ 1, ਪੰਨਾ 286 ਤੇ ਲਿਖਦੇ ਨੇ ਕਿ ਅਸਲ ਘਟਨਾ ਕੁਝ ਹੋਰ ਸੀ। ਜਦੋਂ ਅੱਗ ਦੀਆਂ ਲਾਟਾਂ ਉੱਠੀਆਂ ਤਾਂ ਦੂਰ ਖੜ੍ਹੇ ਮੁਗਲ ਸਿਪਾਹੀ ਭੱਜੇ ਆਏ। ਉਹਨਾਂ ਨੇ ਦੇਖਿਆ ਕਿ ਇੱਕ ਔਰਤ ਸ਼ਾਹੀ ਹੁਕਮ ਤੋੜ ਕੇ ਸਸਕਾਰ ਕਰ ਰਹੀ ਹੈ।
ਉਹਨਾਂ ਨੇ Bibi Sharan Kaur ਨੂੰ ਘੇਰ ਲਿਆ। ਬੀਬੀ ਜੀ ਨੇ ਕਿਰਪਾਨ ਚੁੱਕੀ, ਮੁਕਾਬਲਾ ਵੀ ਕੀਤਾ, ਪਰ ਦੁਸ਼ਮਣ ਬਹੁਤ ਜ਼ਿਆਦਾ ਸਨ। ਜ਼ਾਲਮਾਂ ਨੇ ਬੀਬੀ ਜੀ ਨੂੰ ਫੜ ਲਿਆ। ਉਹਨਾਂ ਨੇ ਬੀਬੀ ਜੀ ਨੂੰ ਕੋਈ ਰਿਆਇਤ ਨਹੀਂ ਦਿੱਤੀ, ਸਗੋਂ ਉਸੇ ਬਲਦੀ ਹੋਈ ਅਧੂਰੀ ਚਿਖਾ ਵਿੱਚ ਜਿਉਂਦੇ ਜੀ ਚੁੱਕ ਕੇ ਸੁੱਟ ਦਿੱਤਾ। ਪਰ ਕਿਉਂਕਿ ਲੱਕੜਾਂ ਘੱਟ ਸਨ, ਸਰੀਰ ਪੂਰੀ ਤਰ੍ਹਾਂ ਨਹੀਂ ਸੜੇ ਸਨ। ਸੰਸਕਾਰ ਅਧੂਰਾ ਰਹਿ ਗਿਆ ਸੀ ਤੇ ਮੁਗਲ ਇਹ ਕਹਿ ਕੇ ਚਲੇ ਗਏ ਕਿ ਹੁਣ ਕੋਈ ਨਹੀਂ ਆਵੇਗਾ। ਪਰ ਗੁਰੂ ਦੀ ਖੇਡ ਨਿਆਰੀ ਹੈ। ਸਵੇਰ ਹੋਣ ਵਾਲੀ ਸੀ, ਉਸੇ ਰਸਤੇ ਤੋਂ ਦੋ ਸਿੰਘ ਗੁਜ਼ਰੇ। ਇਹ ਸਨ ਭਾਈ ਬੀਰ ਸਿੰਘ ਅਤੇ ਭਾਈ ਧੀਰ ਸਿੰਘ। ਉਹਨਾਂ ਨੇ ਆਪਣਾ ਭੇਸ ਬਦਲ ਲਿਆ ਹੋਇਆ ਸੀ। ਫਟੇ ਪੁਰਾਣੇ ਕੱਪੜੇ, ਖਿਲਰੇ ਵਾਲ। ਉਹਨਾਂ ਨੇ ਜਾਣਬੁੱਝ ਕੇ ਪਾਗਲਾਂ, ਮਸਤਾਨਿਆਂ ਵਾਲਾ ਰੂਪ ਧਾਰਿਆ ਹੋਇਆ ਸੀ ਤਾਂ ਜੋ ਮੁਗਲ ਉਹਨਾਂ ਤੇ ਸ਼ੱਕ ਨਾ ਕਰਨ। ਜਦੋਂ ਉਹਨਾਂ ਨੇ ਅੱਧ ਸੜੀ ਚਿਖਾ ਦੇਖੀ ਤਾਂ ਪਛਾਣ ਲਿਆ ਕਿ ਇਹ ਸਾਡੇ ਸ਼ਹੀਦਾਂ ਦੇ ਸਰੀਰ ਨੇ। ਉਹਨਾਂ ਨੇ ਦੇਖਿਆ ਕਿ ਇੱਕ ਬੀਬੀ ਦਾ ਸਰੀਰ ਵੀ ਵਿੱਚ ਹੀ ਸੜਿਆ ਪਿਆ ਹੈ। ਉਹਨਾਂ ਮਸਤਾਨਿਆਂ ਨੇ ਇੱਧਰ-ਉੱਧਰ ਭੱਜ ਕੇ ਹੋਰ ਲੱਕੜਾਂ ਇਕੱਠੀਆਂ ਕੀਤੀਆਂ, ਚਿਖਾ ਨੂੰ ਠੀਕ ਕੀਤਾ ਅਤੇ ਦੁਬਾਰਾ ਅੱਗ ਪ੍ਰਚੰਡ ਕੀਤੀ। ਉਹਨਾਂ ਨੇ ਖੜ੍ਹੇ ਹੋ ਕੇ ਸੋਹਿਲਾ ਸਾਹਿਬ ਦਾ ਪਾਠ ਕੀਤਾ ਅਤੇ ਅਧੂਰੇ ਪਏ ਸੰਸਕਾਰ ਨੂੰ ਪੂਰਨ ਕੀਤਾ। ਇਹ ਸੇਵਾ ਨਿਭਾ ਕੇ ਉਹ ਦੋਵੇਂ ਮਸਤਾਨੇ ਸਿੰਘ ਮਾਲਵੇ ਦੀ ਧਰਤੀ ਵੱਲ ਰਵਾਨਾ ਹੋ ਗਏ, ਜਿੱਥੇ Guru Gobind Singh Ji ਬਿਰਾਜਮਾਨ ਸਨ। ਜਦੋਂ ਉਹਨਾਂ ਨੇ ਜਾ ਕੇ ਗੁਰੂ ਸਾਹਿਬ ਨੂੰ ਦੱਸਿਆ ਕਿ ਪਾਤਸ਼ਾਹ, ਚਮਕੌਰ ਦੇ ਸ਼ਹੀਦਾਂ ਦਾ ਅਤੇ ਇੱਕ ਮਹਾਨ ਬੀਬੀ ਦਾ ਸੰਸਕਾਰ ਅਸੀਂ ਆਪਣੇ ਹੱਥੀਂ ਪੂਰਾ ਕਰ ਆਏ ਹਾਂ, ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਛਾਤੀ ਨਾਲ ਲਾ ਲਿਆ। ਸੋ ਸੰਗਤ ਜੀ, ਇਹ ਸੀ ਅਸਲ ਕਹਾਣੀ Bibi Sharan Kaur ਦੀ। ਇੱਕ ਅਜਿਹੀ ਧੀ ਜਿਸ ਨੇ ਇਹ ਨਹੀਂ ਦੇਖਿਆ ਕਿ ਲੱਕੜਾਂ ਹੈਗੀਆਂ ਜਾਂ ਨਹੀਂ, ਉਸਨੇ ਸਿਰਫ ਇਹ ਦੇਖਿਆ ਕਿ ਮੇਰਾ ਫਰਜ਼ ਕੀ ਹੈ। ਉਹ ਸੜ ਗਈ, ਪਰ ਸਿੱਖੀ ਦੀ ਲਾਟ ਨੂੰ ਹਮੇਸ਼ਾ ਲਈ ਜਗਾ ਗਈ। ਅੱਜ ਦੀ ਵੀਡੀਓ ਉਸ ਮਹਾਨ ਸ਼ਹੀਦ ਭੈਣ ਦੇ ਚਰਨਾਂ ਵਿੱਚ ਸਮਰਪਿਤ ਹੈ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਵਿੱਚ ਧੰਨ Bibi Sharan Kaur ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।